ਕੈਲਸ਼ੀਅਮ ਫਸਲਾਂ ਲਈ ਕੀ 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 ਕੰਮ ਕਰਦਾ? ਸਭ ਤੋਂ ਬਈ ਮੇਨ ਗੱਲ ਆ ਇਹ ਕੈਲਸ਼ੀਅਮ ਦੀ, ਜਦੋਂ ਆਪਣੇ ਫਸਲ ਦੇ ਵਿੱਚ ਕਮੀ ਆਉਂਦੀ ਹੈਗੀ ਤਾਂ ਬਈ ਆਪਣੇ ਫਰੂਟ ਉਹਦਾ ਸੁਨੱਖਾ ਬਈ ਲਗਭਗ ਹੈਗੀ ਹੋਈ ਹੈਗੀ ਹੈਗੀ।
ਦੇ ਟਾਈਮ ਦੇ ਵਿੱਚ ਸੁਨੱਖਾਪਣ ਗੈਪ।
ਸਾਰੇ ਵੀਰਾਂ ਨੂੰ ਪਤਾ ਹੈ ਵੀ ਕੈਲਸ਼ੀਅਮ ਕਿੰਨਾ ਕੁ ਜ਼ਰੂਰੀ ਆ। ਪਹਿਲਾਂ ਲੋਕਾਂ ਨੂੰ ਬਈ ਨਹੀਂ ਪਤਾ ਸੀ, ਹੁਣ ਤਾਂ ਲੋਕ ਝੋਨਿਆਂ ਦੇ ਉੱਤੇ ਵੀ ਕੈਲਸ਼ੀਅਮ ਕਰਨ ਲੱਗ ਗਏ। ਇਹ ਬਈ ਆਪਾਂ ਨੂੰ ਆਪਣੇ ਜੇ ਲੀਟਰ ਤੇ ਤੁਸੀਂ ਦੇਖੋਗੇ ਤਾਂ ਵਜ਼ਨ ਵੀ ਲਗਭਗ ਮੈਨੂੰ ਐਂ ਲੱਗਦਾ ਵੀ ਡੂਢ ਗੁਣਾ ਹੋਊਗਾ। ਆ ਅੱਧਾ ਲੀਟਰ ਆ ਬਈ। ਦੋਸਤੋ, Happy farming life channel ਦੇ ਵਿੱਚ ਸਵਾਗਤ ਹੈ ਤੁਹਾਡਾ। ਤੇ ਅੱਜ ਬਈ ਆਪਾਂ ਗੱਲ ਕਰ ਰਹੇ ਹਾਂਗੇ, ਕਈ ਭਰਾ ਪੁੱਛ ਰਹੇ ਨੇ ਵੀ ਸਾਡੇ ਫਲ ਸਹੀ ਨਹੀਂ ਬਣਦੇ ਹੈਗੇ, ਟੇਢੇ ਵਿੰਗੇ ਬਣਦੇ ਹੈਗੇ, ਸਹੀ ਸ਼ੇਪ ਨਹੀਂ ਲੈਂਦੇ, ਰੰਗ ਨਹੀਂ ਸੋਹਣਾ ਬਣਦਾ, ਠੀਕ ਹੈ। ਕੱਦੂ ਵੀ ਆਪਾਂ ਮੇਨ ਅੱਜ ਫਸਲ ਦੀ ਗੱਲ ਕਰਾਂਗੇ ਬਈ ਕੱਦੂਆਂ ਦੀ। ਕੱਦੂਆਂ ਦੇ ਬਹੁਤ ਵੀਰ ਪੁੱਛ ਰਹੇ ਨੇ ਵੀ ਕੀ ਕਾਰਨ ਆ ਇਹੋ ਜਿਹਾ ਬਈ ਸਾਡੇ ਕੱਦੂ ਸੋਹਣੇ ਸੁਨੱਖੇ ਨਹੀਂ ਬਣ ਰਹੇ, ਇਹੋ ਜਿਹਾ ਕੀ ਕਰੀਏ ਵੀ ਜਿਹਦੇ ਨਾਲ ਸਾਡੇ ਕੱਦੂ ਸੋਹਣੇ ਸੁਨੱਖੇ ਬਣ ਜਾਣ। ਤੇ ਅੱਜ ਆਪਾਂ ਬਈ ਕੱਦੂਆਂ ਦੇ ਉੱਪਰ ਸਪਰੇਅ ਕਰ ਰਹੇ ਸੀ ਤੇ ਆਪਾਂ ਵੀਡੀਓ ਵੀ ਬਣਾ ਦਿੰਦੇ ਹਾਂ, ਬਾਈਆਂ ਨੂੰ ਸਾਰਿਆਂ ਨੂੰ ਜਾਣਕਾਰੀ ਮਿਲ ਜੂ ਵੀ ਆਪਾਂ ਕੀ ਕਰ ਸਕਦੇ, ਕੀ ਨਹੀਂ ਕਰ ਸਕਦੇ। ਸਭ ਤੋਂ ਤਾਂ ਬਈ ਜੇ ਆਪਾਂ ਪਹਿਲੀ ਗੱਲ ਕਰੀਏ, ਦੇਖੋ ਬਈ ਆਪਣੀ ਖਾਲੀਆਂ ਦੇ ਵਿੱਚ ਤੁਹਾਨੂੰ ਮੈਂ ਆਪਾਂ ਚੱਕ ਕੇ ਵੀ ਦਿਖਾ ਦਿੰਦੇ ਹਾਂ। ਦੇਖੋ ਬਈ ਇਸ ਤਰ੍ਹਾਂ ਰੂੜੀ ਰੂੜੀ ਬਈ ਆ ਬਹੁਤ ਜ਼ਿਆਦਾ ਪਾਈ ਹੋਈ ਹੈਗੀ। ਪਹਿਲਾਂ ਤਾਂ ਸਭ ਤੋਂ ਬਈ ਮੇਨ ਆ ਵੀ ਤੁਸੀਂ ਵਾਹਣ ਦੇ ਵਿੱਚ ਰੂੜੀ ਪਾਇਆ ਕਰੋ। ਇਹ ਅਸੀਂ ਉਦੋਂ ਬਾਅਦ ਟੋਕਰਿਆਂ ਨਾਲ ਵੀ ਪਾਈ ਆ ਬਈ, ਉੱਤੇ ਖਾਲੀਆਂ ਦੇ ਵਿੱਚ ਟੋਕਰਿਆਂ ਨਾਲ ਪਾਈ ਹੈਗੀ ਤੇ ਇਹ ਲਾਜ਼ਮੀ ਤੁਸੀਂ ਵਾਹਣ ਦੇ ਵਿੱਚ ਪਾਉਣੀ ਹੈਗੀ। ਤੇ ਆਪਾਂ ਅਗਲੀ ਗੱਲ ਕਰ ਲੈਂਦੇ ਹਾਂ ਬਈ ਵੀ ਆਪਾਂ ਕੀ ਕਰ ਸਕਦੇ ਹਾਂ ਵੀ ਆਪਣੇ ਫਰੂਟ ਦੀ ਸ਼ਾਈਨਿੰਗ ਇੰਨੀ ਜ਼ਿਆਦਾ ਹੋ ਜਾਏ ਤੇ ਵੀ ਮੰਡੀ ਦੇ ਵਿੱਚ ਵੀ ਉਹ ਖੜ੍ਹੇ ਨਾ ਇੱਕ ਮਿੰਟ, ਵੀ ਸਭ ਤੋਂ ਵੱਧ ਰੇਟ ਮਿਲੇ ਤੇ ਸਭ ਤੋਂ ਛੇਤੀ ਵਿਕੇ। ਤਾਂ ਅੱਜ ਆਪਾਂ ਗੱਲ ਕਰਾਂਗੇ ਬਈ ਕੈਲਸ਼ੀਅਮ ਦੀ, ਕੈਲਸ਼ੀਅਮ ਬਾਰੇ ਗੱਲ ਕਰਾਂਗੇ, ਕੈਲਸ਼ੀਅਮ ਤੇ ਬੋਰਨ ਬਾਰੇ, ਠੀਕ ਹੈ। ਇਹ ਦੋਵੇਂ ਚੀਜ਼ਾਂ ਬਹੁਤ ਜ਼ਰੂਰੀ ਨੇ ਬਈ ਸਹੀ ਸ਼ੇਪ ਦੀ, ਸਹੀ ਕੁਆਲਿਟੀ ਬਣਾਉਣ ਦੇ ਵਿੱਚ ਇਹਨਾਂ ਦੋਵਾਂ ਦਾ ਬਈ ਬਹੁਤ ਵੱਡਾ ਯੋਗਦਾਨ ਹੈ। ਹੋਰ ਤੱਤਾਂ ਦੀ ਜ਼ਰੂਰਤ ਪੈਂਦੀ ਹੈਗੀ, ਇਹ ਤੱਤ ਦੀ ਪਰ ਬਹੁਤ ਜ਼ਿਆਦਾ ਲੋੜ ਆ ਬਈ ਇਸ ਟਾਈਮ, ਕਿਉਂਕਿ ਇਸ ਟਾਈਮ ਜਿਹੜੇ ਹਾਈਬ੍ਰਿਡ ਬੀਜ ਨੇ ਬਈ ਉਹ ਝਾੜ ਬਹੁਤ ਜ਼ਿਆਦਾ ਦਿੰਦੇ ਨੇ। ਜਿਹੜੀ ਚੀਜ਼ ਹੁਣ ਝਾੜ ਵੱਧ ਦੇਊਗੀ ਤਾਂ ਉਦੋਂ ਬਈ ਫਿਰ ਉਹਨੂੰ ਉਹੇ ਜਿਹੇ ਉਨ ਉਨੀ ਕੁ ਉਹਨੂੰ ਖੁਰਾਕ ਦੀ ਨਾਲ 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 ਲੋੜ ਪੈਂਦੀ ਪੈਂਦੀ ਹੈਗੀ। ਅਤੇ ਹੁਣ ਅੱਜ ਆਪਾਂ ਗੱਲ ਕਰ ਲੈਂਦੇ ਹਾਂ ਭਰਾ ਮੇਰਿਓ ਵੀ ਇਹ ਵੀ ਕੈਲਸ਼ੀਅਮ ਕੀ ਕਿਉਂ ਜ਼ਰੂਰੀ ਹੈ ਅਤੇ ਕੀ ਕੰਮ ਕਰਦਾ ਇਹ। ਅੱਜ ਆਪਾਂ ਹੁਣ ਗੱਲ ਕਰਦੇ ਹਾਂ ਬਈ ਵੀ ਇਹ ਕੈਲਸ਼ੀਅਮ ਫਸਲਾਂ ਲਈ ਕੀ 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 ਕੰਮ ਕਰਦਾ। ਸਭ ਤੋਂ ਬਈ ਮੇਨ ਗੱਲ ਆ ਇਹ ਕੈਲਸ਼ੀਅਮ ਦੀ, ਜਦੋਂ ਆਪਣੇ ਫਸਲ ਦੇ ਵਿੱਚ ਕਮੀ ਆਉਂਦੀ ਹੈਗੀ ਤਾਂ ਬਈ ਆਪਣੇ ਫਰੂਟ ਉਹਦਾ ਸੁਨੱਖਾਪਣ ਗਾਇਬ ਹੋ ਜਾਂਦਾ ਤੇ ਦੂਸਰਾ ਨੰਬਰ ਫਰੂਟ ਟੇਢੇ ਵਿੰਗੇ ਬਣਨ ਲੱਗ ਜਾਂਦੇ ਆ ਤੇ ਨਾਲ ਨਾਲ ਬਈ ਫਰੂਟ ਦੀ ਜਿਹੜੀ ਕੁਆਲਿਟੀ ਹੈ ਉਹ ਖਰਾਬ ਹੋਣ ਲੱਗ ਜਾਂਦੀ ਆ, ਜਮਾਂ ਸੁਨੱਖਾਪਣ ਜ਼ੀਰੋ ਲੈਵਲ ਹੋ ਜਾਂਦਾ ਤੇ ਮੰਡੀ ਦੇ ਵਿੱਚ ਰੇਟ ਬਈ ਆਪਾਂ ਨੂੰ ਲਗਭਗ ਜ਼ੀਰੋ ਹੀ ਹੋ ਜਾਂਦਾ ਜਮਾਂ। ਜਿਹੜਾ ਕੈਲਸ਼ੀਅਮ ਬਈ ਆਪਣੀ ਫਸਲ ਦਾ, ਇਹ ਆਪਣੇ ਫਰੂਟ ਨੂੰ ਸਹੀ ਬਣਾਉਣ ਦੇ ਵਾਸਤੇ ਸਭ ਤੋਂ ਵੱਧ ਜ਼ਰੂਰੀ ਹੈ। ਸਭ ਤੋਂ ਵੱਧ ਇਹਦੇ ਰਿਜ਼ਲਟ ਨੇ ਫਰੂਟ ਨੂੰ ਸਹੀ ਬਣਾਉਣ ਦੇ ਦੇ ਲਈ। ਅਤੇ ਆਏ ਬਈ ਦੋ ਹੁਣ ਉਹ ਫਾਰਮੂਲੇਸ਼ਨ ਦੇ ਵਿੱਚ ਆਉਂਦਾ, ਇੱਕ ਦਾਣੇਦਾਰ ਦੇ ਵਿੱਚ ਆਉਂਦਾ ਤੇ ਇੱਕ ਲਿਕੁਇਡ ਦੇ ਵਿੱਚ ਆਉਂਦਾ। ਅੱਜ ਆਪਾਂ ਹੁਣ ਵੀ ਮੇਰੇ ਵੀਰਾਂ ਨੇ ਕਹਿੰਦੇ ਵੀ ਸਾਨੂੰ ਇਹੋ ਜਿਹਾ ਦੱਸੋ ਵੀ ਜਿਹੜੇ ਸਾਨੂੰ ਛੇਤੀ ਰਿਜ਼ਲਟ ਮਿਲੇ। ਛੇਤੀ ਰਿਜ਼ਲਟ ਲੈਣ ਲਈ ਵੀ ਆਪਾਂ ਲਿਕੁਇਡ ਕੈਲਸ਼ੀਅਮ ਦੀ ਸਪਰੇਅ ਕਰਾਂਗੇ ਤੇ ਇਹ ਜਲਦੀ ਆਪਾਂ ਨੂੰ ਰਿਜ਼ਲਟ ਦੇ ਦੂਗਾ। ਜਿਹੜਾ ਦੂਸਰਾ ਰਿਜ਼ਲਟ ਉਹਦਾ ਵੀ ਵਧੀਆ, ਉਹ ਵੀ ਰਿਜ਼ਲਟ ਹੁਣ ਛੇਤੀ ਦੇ ਦਿੰਦਾ, ਕਿਉਂਕਿ ਅੱਜ ਕੱਲ੍ਹ ਵਾਲੇ ਜਿਹੜੇ ਬਈ ਪਾਣੀ ਦੇ ਵਿੱਚ ਘੁਲਣਸ਼ੀਲ ਆ ਉਹ ਤੇ ਜਰਕਦੇ ਨੇ, ਉਹ ਵੀ ਬੂਟੇ ਨੂੰ ਬਹੁਤ ਛੇਤੀ ਰਿਜ਼ਲਟ ਦਿੰਦਾ, ਪਰ ਇਹ ਬਹੁਤ ਫਾਸਟ ਰਿਜ਼ਲਟ ਦਿੰਦਾ। ਅੱਜ ਆਪਾਂ ਵੀ ਆਪਣੇ ਕੋਲੇ ਕੈਲਸ਼ੀਅਮ ਹੈਗਾ, ਦੇਖੋ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਕਿਸੇ ਚੀਜ਼ ਦੀ ਆਪਾਂ ਜਿਹੜੀਆਂ ਆਪਦੀ ਫਸਲਾਂ ਤੇ ਦਵਾਈਆਂ ਕਰਦੇ ਹਾਂ ਆਪਾਂ ਉਸੇ ਦੱਸਾਂਗੇ। ਅੱਜ ਆਪਾਂ ਕਰ ਰਹੇ ਹਾਂ ਬਈ ਪਰਬਤ ਪਰਬਤ ਕੈਲਸ਼ੀਅਮ। ਇਹ ਰਾਮਾ ਸਾਈਡ ਦਾ ਆਉਂਦਾ ਬਈ, ਤੁਸੀਂ ਠੀਕ ਹੈ, ਯਾਰਾ ਦਾ ਵੀ ਆਉਂਦਾ, ਤੁਸੀਂ ਉਹ ਵੀ ਲੈ ਸਕਦੇ ਹੋ। ਇਹ ਵੀ ਬਹੁਤ ਵਧੀਆ, ਇਹ ਬਹੁਤ ਵਧੀਆ ਕੈਲਸ਼ੀਅਮ ਆ ਬਾਈ। ਇਹਦੇ ਮੈਨੂੰ ਸਭ ਤੋਂ ਵਧੀਆ ਖਾਸੀਅਤ ਲੱਗੀ ਇੱਕ ਤਾਂ ਬਈ ਇਹ ਆ ਵੀ ਇਹ ਕੈਲਸ਼ੀਅਮ ਦਾ ਥੋੜ੍ਹਾ ਜਿਹਾ ਵਜਨ ਆਮ ਕੈਲਸ਼ੀਅਮ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ, ਤੇ ਦੂਸਰਾ ਨੰਬਰ ਵੀ ਪਾਣੀ ਦੇ ਵਿੱਚ ਬਹੁਤ ਵਧੀਆ ਘੁਲਦਾ ਹੈਗਾ ਤੇ ਕੰਮ ਵੀ ਬਈ ਬਹੁਤ ਜ਼ਿਆਦਾ ਕਰਦਾ ਹੈਗਾ। ਜਿਵੇਂ ਆਪਾਂ ਕਹਿ ਦਈਏ ਯਾਰਾ ਕਰਦਾ ਬਈ, ਮੈਨੂੰ ਇਹ ਐਂ ਲੱਗਦਾ ਵੀ ਕਿਤੇ ਨਾ ਕਿਤੇ ਇਹਦੇ ਯਾਰਾਂ ਨੂੰ ਵੀ ਮੈਨੂੰ ਬੈਸਟ ਰਿਜ਼ਲਟ ਮਿਲ ਰਹੇ ਨੇ, ਕਿਉਂਕਿ ਆਪਾਂ ਇਹ ਚੀਜ਼ਾਂ ਨੂੰ ਪ੍ਰੈਕਟੀਕਲ ਕਰਦੇ ਹਾਂ ਬਈ, ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਕਿੰਨਾ ਕੁ ਇਸ ਟਾਈਮ ਕੰਮ ਕਰ ਰਹੀ ਹੈਗੀ। ਤੇ ਆਪਾਂ ਬਈ ਅੱਜ ਇਹਦੇ ਬਾਰੇ ਗੱਲ ਕਰ ਰਹੇ ਹਾਂ ਵੀ ਆਪਣੀ ਫਸਲਾਂ ਵਾਸਤੇ ਸਭ ਤੋਂ ਮੇਨ ਜਿਹੜੀ ਲੋੜ ਆ ਉਹ ਅੱਜ ਦੇ ਟਾਈਮ 'ਚ ਕੈਲਸ਼ੀਅਮ ਦੀ ਆ ਬਈ। ਇਹ ਗਿਆਰਾਂ ਪਰਸੈਂਟ ਆਉਂਦਾ ਬਈ ਕੈਲਸ਼ੀਅਮ, ਤੇ ਇਹਨੂੰ ਤੁਸੀਂ ਫਸਲਾਂ ਦੇ ਉੱਪਰ ਕਰ ਸਕਦੇ ਹੋਗੇ। ਇਹ ਤੁਹਾਡੇ ਬਈ ਜਿੰਨੇ ਵੀ ਜੇ ਤੁਹਾਡੀ ਫਸਲ ਨੂੰ ਬਈ ਤੁਹਾਡੀ ਫਸਲ ਦੇ ਵਿੱਚ ਫਰੂਟ ਟੇਢੇ ਵਿੰਗੇ ਬਣ ਰਹੇ ਹੈਗੇ ਤੇ ਫਰੂਟ ਸਹੀ ਸ਼ੇਪ ਨਹੀਂ ਲੈ ਰਿਹਾ, ਤਾਂ ਤੁਹਾਡੇ ਵਾਹਣ ਦੇ ਵਿੱਚ ਬਈ ਕੈਲਸ਼ੀਅਮ ਦੀ ਘਾਟ ਹੋ ਸਕਦੀ ਹੈ। ਬਾਕੀ ਤੁਸੀਂ ਮਿੱਟੀ ਟੈਸਟ ਵੀ ਕਰਾ ਸਕਦੇ ਹੋਗੇ, ਪਰ ਕੈਲਸ਼ੀਅਮ ਦੀ ਅੱਜ ਦੇ ਟਾਈਮ ਦੇ ਵਿੱਚ ਕਮੀ ਬਈ ਲਗਭਗ ਹੈਗੀ ਹੋਈ ਹੈਗੀ ਹੈਗੀ। ਸਾਰੇ ਵੀਰਾਂ ਨੂੰ ਪਤਾ ਹੈ ਵੀ ਕੈਲਸ਼ੀਅਮ ਕਿੰਨਾ ਕੁ ਜ਼ਰੂਰੀ ਆ। ਪਹਿਲਾਂ ਲੋਕਾਂ ਨੂੰ ਬਈ ਨਹੀਂ ਪਤਾ ਸੀ, ਹੁਣ ਤਾਂ ਲੋਕ ਝੋਨਿਆਂ ਦੇ ਉੱਤੇ ਵੀ ਕੈਲਸ਼ੀਅਮ ਕਰਨ ਲੱਗ ਗਏ। ਇਹ ਬਈ ਆਪਾਂ ਨੂੰ ਆਪਣੇ ਫਸਲ ਨੂੰ ਗਰਮੀ ਤੋਂ ਵੀ ਬਚਾ ਕੇ ਰੱਖਦਾ, ਆਪਣੇ ਫਰੂਟ ਨੂੰ ਵੀ ਜੇ ਆਪਾਂ ਕਹਿ ਦਈਏ ਫਰੂਟ ਨੂੰ ਸੁਰੱਖਿਆ ਪ੍ਰਦਾਨ ਵੀ ਕਰਦੀ ਹੈ ਬਈ ਇਹ ਚੀਜ਼, ਆਪਣਾ ਫਰੂਟ ਖਰਾਬ ਨਹੀਂ ਹੁੰਦਾ ਹੈਗਾ। ਇਹ ਕਰਨਾ ਬਹੁਤ ਲਾਜ਼ਮੀ ਆ। ਤੁਸੀਂ ਇੱਕ ਹਫ਼ਤੇ ਵਿੱਚ ਬਈ ਇਹਦੀ ਇੱਕ ਸਪਰੇਅ ਲਾਜ਼ਮੀ ਦਿਆ ਕਰੋ, ਕਿਉਂਕਿ ਅੱਜ ਕੱਲ੍ਹ ਦੇ ਹਾਈਬ੍ਰਿਡ ਵੀ ਝਾੜ ਬਹੁਤ ਦੇ ਰਹੇ ਨੇ ਤੇ ਵਾਹਣ ਦੇ ਵਿੱਚ ਕੈਲਸ਼ੀਅਮ ਦੀ ਕਮੀ ਆਉਣ ਲੱਗ ਗਈ ਆ। ਕੈਲਸ਼ੀਅਮ ਦੀ ਜੇ ਆਪਾਂ ਦੂਜੀ ਵੀ ਆਪਾਂ ਹੋਰ ਕਿਹੜੇ ਤਰੀਕੇ ਨਾਲ ਪੂਰਤੀ ਕਰ ਸਕਦੇ ਹਾਂ ਬਈ ਕੈਲਸ਼ੀਅਮ ਦੀ, ਤਾਂ ਬਈ ਸਭ ਤੋਂ ਮੇਨ ਆ ਵੀ ਕੈਲਸ਼ੀਅਮ ਦੀ ਪੂਰਤੀ ਕਰਨ ਵਾਸਤੇ ਤੁਸੀਂ ਬਈ ਰੂੜੀ ਦਾ ਰੇਹ ਵਾਹਣ ਦੇ ਵਿੱਚ ਪਾ ਸਕਦੇ ਹੋਗੇ। ਰੂੜੀ ਦਾ ਰੇਹ ਕੈਲਸ਼ੀਅਮ ਦੀ ਕਮੀ ਨੂੰ ਬਈ ਘਾਟ ਨੂੰ ਬਹੁਤ ਹੱਦ ਤੱਕ ਪੂਰਾ ਕਰ ਦਿੰਦਾ, ਕਿਉਂਕਿ ਕੈ ਰੂੜੀ ਦੇ ਰੇਹ ਦੇ ਵਿੱਚ ਲਗਭਗ ਤੁਹਾਨੂੰ ਪਤਾ ਹੀ ਆ ਬਈ ਸਾਰੇ ਤੱਤ ਹੈਗੇ ਨੇ ਉਹਦੇ 'ਚ, ਇਹੋ ਜਿਹੀ ਕੋਈ ਤੱਤ ਨਹੀਂ ਵੀ ਜਿਹੜਾ ਨਾ ਹੋਵੇ। ਤੇ ਇਹ ਜਦੋਂ ਬਈ ਹੁਣ ਕਾਰਬਨ ਦੀ ਮਾਤਰਾ ਵਾਹਣ ਦੇ ਵਿੱਚ ਵੱਧ ਜੂਗੀ ਤਾਂ ਫਿਰ ਤੁਹਾਨੂੰ ਪਤਾ ਹੀ ਆਟੋਮੈਟਿਕ ਬੱਲਾਂ ਦੀ। ਹੁਣ ਤੁਸੀਂ ਸੋ ਦੇਖ ਸਕਦੇ ਹੋ ਬਈ ਸਾਡੇ ਬੱਲਾਂ ਦੀ ਕਿੰਨੀ ਅਸਲ ਟੌਰ ਹੈ। ਤੇ ਆ ਇੱਧਰ ਬਈ ਮੇਰੇ ਤੁਸੀਂ ਦੇਖ ਸਕਦੇ ਹੋ ਕਿੰਨਾ ਉਹਨਾਂ ਨੂੰ ਉਹ ਕੈਮੀਕਲ ਨਾਲ ਤਿਆਰ ਕਰ ਜ਼ਿਆਦਾ ਪਾਇਆ ਹੋਇਆ, ਉਹ ਆਪਣੇ ਚਾਚੇ ਜੀ ਨੇ ਲਾਈਆਂ ਹੋਈਆਂ ਨੇ, ਕਿਉਂਕਿ ਉਹ ਉਹਨਾਂ ਦੇ ਵਿੱਚ ਰੂੜੀ ਨਹੀਂ ਪਾਈ ਹੋਈ ਤੇ ਆਪਾਂ ਆਪਣੀ ਬੱਲਾਂ ਦੇ ਵਿੱਚ ਬਈ ਰੂੜੀ ਪਾਈ ਹੋਈ ਹੈਗੀ। ਤੁਸੀਂ ਇਹਨਾਂ ਦੇ ਟੌਰ ਤੇ ਇਹਨਾਂ ਦਾ ਸੁਨੱਖਾਪਣ ਬਈ ਤੁਸੀਂ ਆਪ ਚੈੱਕ ਕਰ ਸਕਦੇ ਹੋਗੇ ਵੀਡੀਓ ਦੇ ਵਿੱਚ ਵੀ। ਤੁਸੀਂ ਬਈ ਪਿੱਛੇ ਤੱਕ ਉਹ ਤੱਕ ਦੇਖ ਸਕਦੇ ਹੋ ਵੀ ਕਿੰਨੀਆਂ ਸੋਹਣੀਆਂ ਨੇ ਬੱਲਾਂ। ਬਈ ਜਦੋਂ ਆਪਾਂ ਜ਼ਿਆਦਾ ਕੈ ਜ਼ਿਆਦਾ ਵੀ ਕੈਮੀਕਲ ਵਰਤਦੇ ਹਾਂ ਉਦੋਂ ਵੀ ਥੋੜ੍ਹਾ ਜਿਹਾ ਕੰਮ ਟੇਢਾ ਹੋ ਜਾਂਦਾ, ਪਰ ਆਪਾਂ ਨੂੰ ਵਰਤਣੇ ਚਲੋ ਪੈਂਦੇ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਅਸੀਂ ਨਹੀਂ ਵਰਤਦੇ, ਅਸੀਂ ਵਰਤਦੇ ਹੈਗੇ, ਪਰ ਇਹ ਰੂੜੀ ਦੀ ਰੇਹ ਥੱਲੇ ਲਾਜ਼ਮੀ ਵਾਹਣ ਦੇ ਵਿੱਚ ਪਾਇਆ ਕਰੋ, ਕੈਲਸ਼ੀਅਮ ਦੀ ਕਮੀ ਘੱਟ ਜਾਂਦੀ ਆ। ਬਾਕੀ ਜਿਵੇਂ ਹੁਣ ਸਾਡੀ ਜ਼ਮੀਨ ਤਕੜੀ ਆ, ਭਾਰੀਆਂ ਜ਼ਮੀਨਾਂ ਦੇ ਵਿੱਚ ਕੈਲਸ਼ੀਅਮ ਦੀ ਘਾਟ ਹਲੇ ਘੱਟ ਆਉਂਦੀ ਆ ਬਈ।
ਜਿੱਥੇ ਹਲਕੀਆਂ ਜ਼ਮੀਨਾਂ ਨੇ, ਰੇਤੀਲੀ ਮਿੱਟੀ ਆ ਬਈ, ਉੱਥੇ ਕੈਲਸ਼ੀਅਮ ਦੀ ਕਮੀ ਸਭ ਤੋਂ ਵੱਧ ਦੇਖੀ ਜਾ ਜਾਊਗੀ। ਤੁਸੀਂ ਇਹ ਚੀਜ਼ ਨੂੰ ਬਈ ਪਰਤਿਆ ਲਿਓ। ਇਹਦੀ ਹੁਣ ਆਪਾਂ ਬਈ ਗੱਲ ਗੱਲ ਕਰ ਲੈਂਦੇ ਹਾਂ ਬਈ ਡੋਜ਼ ਦੀ, ਵੀ ਕਿੰਨੀ ਕੁ ਆਪਾਂ ਇਹਦੀ ਡੋਜ਼ ਦੇਣੀ ਆ, ਠੀਕ ਹੈ। ਇਹਦੀ ਡੋਜ਼ ਬਈ ਆਪਾਂ ਲਗਭਗ ਪੰਜਾਹ ਗ੍ਰਾਮ ਇੱਕ ਢੋਲੀ ਦੀ ਡੋਜ਼ ਦੇਣੀ ਹੈ। ਇਹ ਇੱਕ ਕਿੱਲੇ ਦੇ ਉੱਤੇ ਪਾਈਆ ਪੈਂਦਾ ਬਈ, ਠੀਕ ਹੈ। ਜੇ ਤੁਸੀਂ ਵੱਧ ਢੋਲੀਆਂ ਲਾਉਣੇ ਹੋ ਤਾਂ ਬਈ ਤੁਸੀਂ ਉਸ ਹਿਸਾਬ ਨਾਲ ਹੀ ਡੋਜ਼ ਨੂੰ ਦੇਣਾ ਗਾ, ਵੱਧ ਨਹੀਂ ਦੇਣਾ। ਇੱਕ ਪਾਈਏ ਨਾਲ ਬਈ ਇਹ ਪਾਈਆ ਬਹੁਤ ਆ, ਲਗ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਤਿੰਨ ਸੌ ਗ੍ਰਾਮ ਦੇ ਸਕਦੇ ਹੋ, ਇਹ ਤੋਂ ਵੱਧ ਤੁਸੀਂ ਨਹੀਂ ਦੇਣਾ। ਜਿਹੜੇ ਬਈ ਇਹ ਕੈਲਸ਼ੀਅਮ ਆ, ਇਹ ਕੈਲਸ਼ੀਅਮ ਕੰਪਨੀ ਰੈਕਮੈਂਡ ਚਾਰ ਕਿੱਲਿਆਂ 'ਤੇ ਕਰਦੀ ਹੈਗੀ ਅਤੇ ਤੁਸੀਂ ਚਾਰ ਕਿੱਲਿਆਂ 'ਤੇ ਹੀ ਇਹਨੂੰ ਵਰਤੋ, ਕਿਉਂਕਿ ਮੈਂ ਦੇਖਿਆ ਬਈ ਇਹ ਢਾਈ ਸੌ ਗ੍ਰਾਮ ਬਹੁਤ ਕੰਮ ਕਰਦਾ ਹੈਗਾ। ਦੂਜੇ ਕੰਪਨੀ ਤਿੰਨ ਕਿੱਲਿਆਂ 'ਤੇ ਲੀਟਰ ਦੇ ਲਗਭਗ ਰੈਕਮੈਂਡ ਕਰਦੀਆਂ, ਪਰ ਇਹ ਚਾਰ 'ਤੇ ਕਰਦੀ ਆ। ਅਤੇ ਆਮ ਕੈਲਸ਼ੀਅਮ ਨਾਲੋਂ ਬਈ ਇਹਦਾ ਜੇ ਲੀਟਰ ਦਾ ਤੁਸੀਂ ਦੇਖੋਗੇ ਤਾਂ ਵਜ਼ਨ ਵੀ ਲਗਭਗ ਮੈਨੂੰ ਐਂ ਲੱਗਦਾ ਵੀ ਡੂਢ ਗੁਣਾ ਹੋਊਗਾ। ਆਹ ਅੱਧਾ ਲੀਟਰ ਆ ਬਈ ਅਤੇ ਇਹਦਾ ਵਜ਼ਨ ਬਹੁਤ ਜ਼ਿਆਦਾ ਹੈਵੀ ਹੈ। ਜਦੋਂ ਤੁਸੀਂ ਚੱਕ ਕੇ ਦੇਖੋ ਤੁਹਾਨੂੰ ਪਤਾ ਲੱਗੂਗਾ ਵੀ ਹਾਂ ਇਹ ਲਗਭਗ ਇੱਕ ਲੀਟਰ ਦੇ ਬਰੋਬਰ ਹੈ ਜੇ ਆਪਾਂ ਹੁਣ ਹਿਸਾਬ ਲਾਈਏ। ਪਰ ਇਹ ਦੂਜਿਆਂ ਨਾਲੋਂ ਮਹਿੰਗਾ ਵੀ ਜ਼ਰੂਰ ਹੈਗਾ, ਇਹੋ ਜਿਹੀ ਗੱਲ ਨਹੀਂ ਵੀ ਹੈਗਾ ਇਹ ਦੂਸਰੇ ਨਾਲੋਂ ਬਈ ਇਹਦਾ ਰੇਟ ਵੀ ਲਗਭਗ ਦੁੱਗਣੀ ਆ। ਪਰ ਕੰਮ ਕਰਨ ਦਾ ਬਈ ਜੇ ਆਪਾਂ ਕਹੀਏ ਕੰਮ ਕੰਮ ਬਈ ਬਹੁਤ ਹੱਦ ਤੱਕ ਬਹੁਤ ਚੰਗਾ ਕਰਦਾ ਗਾ, ਇਹਦੇ ਬੈਸਟ ਰਿਜ਼ਲਟ ਮਿਲਦੇ ਆ। ਅਤੇ ਤੁਸੀਂ ਬਈ ਇਹਨੂੰ ਛਿੜਕ ਸਕਦੇ ਹੋ ਜੇ ਤੁਹਾਡੇ ਫਰੂਟ ਟੇਢੇ ਵਿੰਗੇ ਬਣ ਰਹੇ ਆ। ਅਤੇ ਨਾਲ ਨਾਲ ਤੁਸੀਂ ਬਈ ਇਹਦੇ ਵੀ ਜਿਹੜਾ ਹੁਣ ਇਹ ਇਹ ਆ ਬਈ ਇਹ ਗਿਆਰਾਂ ਪਰਸੈਂਟ ਕੈਲਸ਼ੀਅਮ ਆ, ਅਤੇ ਨਾਲ ਜੇ ਤੁਸੀਂ ਹੋਰ ਬਈ ਇੱਕ ਚੀਜ਼ ਕਰਨੀ ਆ ਤਾਂ ਤੁਸੀਂ ਨਾਲ ਇਹਦੇ ਬੋਰਨ ਬੋਰਨ ਦੀ ਡੋਜ਼ ਲਾਜ਼ਮੀ ਪਾਉਣੀ ਆ। ਬੋਰਨ ਬਈ ਆਪਾਂ ਲਿਕੁਇਡ ਫਾਰਮ ਵਾਲਾ ਹੀ ਲੈਣਾ ਗਾ। ਬੋਰਨ ਹੁਣ ਕਈ ਕੰਪਨੀਆਂ ਚੰਗਾ ਬਣਾ ਰਹੀਆਂ, ਜਿਵੇਂ ਕਿ ਯਾਰਾ ਬਣਾ ਰਹੀ ਹੈ ਬੋਰ ਟਰੈਕ ਨਾਂ 'ਤੇ, ਅਤੇ ਟਾਟਾ ਬਣਾ ਰਹੀ ਹੈ, ਟਾਟਾ ਰੈਸ ਬਣਾ ਰਹੀ ਹੈ, ਉਹਨਾਂ ਦਾ ਬਈ ਵਧੀਆ ਬੋਰਨ ਆਉਂਦਾ, ਤੁਸੀਂ ਉਹ ਲੈ ਸਕਦੇ ਹੋ। ਬੋਰਨ ਬਹੁਤ ਚੰਗੀਆਂ, ਬਹੁਤ ਹੁਣ ਸਾਰੀਆਂ ਕੰਪਨੀਆਂ ਲਗਭਗ ਬੋਰਨ ਬਣਾ ਰਹੀਆਂ ਨੇ। ਬੋਰਨ ਦੀ ਕਮੀ ਬਈ ਆਪਣੇ ਵਾਹਣਾਂ ਦੇ ਵਿੱਚ ਵੀ ਹੈ, ਬੋਰਨ ਦੀ ਵੀ ਹੈਗੀ ਹੈਗੀ। ਬੋਰਨ ਦੇ ਨਾਲ ਵੀ ਐਂ ਆ ਵੀ ਆਪਣਾ ਇੱਕ ਤਾਂ ਵੀ ਤੁਸੀਂ ਦੇਖੋਗੇ ਫਰੂਟ ਨਾ ਫਟਣ ਲੱਗ ਜਾਂਦਾ, ਜਿਹਦੇ ਜਿਹੜੇ ਵਾਹਣ ਦੇ ਵਿੱਚ ਫਰੂਟ ਫਟਦੇ ਆ ਬਈ, ਠੀਕ ਆ, ਫਟਦਾ ਬਈ। ਜਦੋਂ ਆਪਾਂ ਦੇਖਦੇ ਕਈ ਵਾਰੀ ਜਿਵੇਂ ਟਮਾਟਰ ਫਟਣ ਲੱਗ ਜਾਂਦੇ ਬਈ, ਕੱਦੂ ਵੀ ਪਿੱਛੋਂ ਕਈ ਵਾਰੀ ਫਟਣ ਲੱਗ ਜਾਂਦੇ ਆਪਣੇ। ਤੁਸੀਂ ਵਾਹਣ ਦੇ ਵਿੱਚ ਦੇਖਿਆ ਹੋਊ, ਜਿਹੜੇ ਬੰਦੇ ਬਈ ਖੇਤੀ ਕਰਦੇ ਆ ਉਹ ਲਗਭਗ ਇਹ ਚੀਜ਼ਾਂ ਦਾ ਸਾਹਮਣਾ ਕਰਦੀ ਆ ਸਾਰੇ ਜਾਣੇ। ਜਿਹੜੀ ਚੀਜ਼ ਦਾ ਫਰੂਟ ਫਟਦਾ ਬਈ ਤੁਸੀਂ ਉਹਦੇ ਨਾਲ ਨਾਲ ਪਾਇਓ ਬਈ। ਕੱਦੂਆਂ ਦੇ ਵਿੱਚ ਬੋਰਨ ਦੀ ਕਮੀ ਦੇਖਣ ਨੂੰ ਤੁਹਾਨੂੰ ਲਾਜ਼ਮੀ ਮਿਲੂਗੀ। ਨਾਲ ਤੁਸੀਂ ਇਹਦੇ ਬੋਰਨ ਪਾਉਣਾ, ਲਿਕੁਇਡ ਫਾਰਮ ਵਾਲਾ ਲੈਣਾ ਬਈ ਤੁਸੀਂ, ਉਹਦੀ ਵੀ ਡੋਜ਼ ਲਗਭਗ ਵੀਹ ਗ੍ਰਾਮ ਵੀਹ ਗ੍ਰਾਮ ਇੱਕ ਇੱਕ ਢੋਲੀ ਤੁਸੀਂ ਉਹਦੀ ਡੋਜ਼ ਦੇ ਸਕਦੇ ਹੋ, ਇਹ ਤੋਂ ਵੱਧ ਉਹਦੀ ਡੋਜ਼ ਦੇ ਨਾ ਦਿਓ। ਲਿਓ ਤੁਸੀਂ ਲਿਕੁਇਡ ਫਾਰਮ ਵਾਲਾ, ਉਹ ਇਹਦੇ ਨਾਲ ਵੱਧ ਕੰਮ ਕਰਦਾ ਬਈ। ਜਿਹੜਾ ਕਈ ਵਾਰੀ ਹੁਣ ਤੁਸੀਂ ਦੂਜਾ ਨਾ ਲੈ ਆਇਓ, ਜਿਹੜਾ ਹੁਣ ਆਪਣਾ ਪਾਊਡਰ ਫਾਰਮ 'ਚ ਆਉਂਦਾ ਬਈ, ਉਹ ਤੁਸੀਂ ਉਹ ਨਾ ਲੈ ਕੇ ਆਇਓ, ਤੁਸੀਂ ਲਿਕੁਇਡ ਹੀ ਲੈ ਆਇਓ। ਲਿਕੁਇਡ ਦਾ ਇਹਦੇ ਨਾਲ ਕੰਬੀਨੇਸ਼ਨ ਤਕੜਾ ਹੋ ਦੂਸਰਾ ਵੀ ਸਕਦਾ, ਉਹਦੀ ਕੋਈ ਚੱਕਰ ਨਹੀਂ, ਪਰ ਇਹਦੇ ਨਾਲ ਬਈ ਕੰਬੀਨੇਸ਼ਨ ਤਕੜਾ। ਬਾਕੀ ਕੈਲਸ਼ੀਅਮ ਤੁਸੀਂ ਯਾਰਾ ਦਾ ਵੀ ਵਰਤ ਸਕਦੇ ਹੋ, ਤੁਸੀਂ ਇਹ ਵੀ ਵਰਤ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਹੋਰ ਬਈ ਤੁਸੀਂ ਤੁਹਾਡੇ ਏਰੀਆ ਦੇ ਵਿੱਚ ਹੋਰ ਤੁਹਾਨੂੰ ਕੋਈ ਚੰਗਾ ਮਿਲ ਰਿਹਾ, ਤੁਸੀਂ ਉਹ ਵੀ ਵਰਤ ਸਕਦੇ ਹੋ। ਆਪਣਾ ਬਸ ਮੇਨ ਮਕਸਦ ਇਹੀ ਹੈ ਦੱਸਣ ਦਾ ਬਈ ਤੁਸੀਂ ਕੈਲਸ਼ੀਅਮ ਦੀ ਦਵਾਈ ਲਾਜ਼ਮੀ ਕਰੋ। ਜਿੰਨੇ ਵੀ ਹੁਣ ਮੈਨੂੰ ਭਰਾ ਫੋਨ ਕਰਕੇ ਪੁੱਛਦੇ ਆ, ਮੈਂ ਸਾਰਿਆਂ ਨੂੰ ਦੱਸ ਹੀ ਦਿੰਦਾ ਵੀ ਹਾਂ ਬਾਈ ਯਾਰ ਤੁਸੀਂ ਆਹ ਚੀਜ਼ ਕਰ ਸਕਦੇ ਹੋ, ਵੀ ਆਹ ਕੈਲਸ਼ੀਅਮ ਤੁਸੀਂ ਕੈ ਮੇਨ ਬਈ ਆਪਣਾ ਮੁੱਦਾ ਕੈਲਸ਼ੀਅਮ ਦਾ, ਠੀਕ ਹੈ। ਆਪਣਾ ਕਿਸੇ ਕੰਪਨੀ ਨਾਲ ਕੋਈ ਵਾਹ ਵਾਸਤਾ ਨਹੀਂ, ਤੁਸੀਂ ਜਿਹੜੀ ਮਰਜ਼ੀ ਦਾ ਵਰਤੋ, ਪਰ ਆਪਣਾ ਮੇਨ ਮੁੱਦਾ ਹੈਗਾ ਕੈਲਸ਼ੀਅਮ, ਵੀ ਕੈਲਸ਼ੀਅਮ ਦੀ ਕਮੀ ਕਾਰਨ ਕੀ ਹੋ ਸਕਦਾ। ਅਤੇ ਬਾਕੀ ਬਈ ਇਹ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਦੇ ਹੀ ਦਿੱਤੀ ਹੈ। ਜੇ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਬਈ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋਗੇ। ਅਤੇ ਬਾਕੀ ਆਇਆ ਬਈ ਭਰਾ ਬਣ ਕੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਅਤੇ ਜਾਂਦੇ ਜਾਂਦੇ ਕਮੈਂਟ ਲਾਜ਼ਮੀ ਕਰ ਦਿਆ ਕਰੋ। ਧੰਨਵਾਦ ਸਾਰਿਆਂ ਦਾ।